ਦੇਸ਼ ਵਿੱਚ ਲੋਕ ਸਭਾ ਚੋਣਾਂ ਦੀ ਤਰੀਕਾਂ ਦਾ ਹੋਇਆ ਐਲਾਨ ਪੰਜਾਬ ਚੰਡੀਗੜ੍ਹ ਤੇ ਹਿਮਾਚਲ ਦੀ 1 ਜੂਨ ਨੂੰ ਹੋਵੇਗੀ VOTING 4 ਜੂਨ ਨੂੰ ਆਉਣਗੇ ਨਤੀਜੇ ਪੰਜਾਬ ਦੇ ਮੌਸਮ ਬਾਰੇ ਤਾਜ਼ਾ ਭਵਿੱਖਬਾਣੀ ਪਵੇਗੀ ਆਦੀ ਗਰਮੀ ਸਰਕਾਰ ਤੇ 2 ਸਾਲ ਪੂਰੇ ਹੋਣ ਤੇ ਸੀਐਮ ਭਗਵੰਤ ਮਾਨ ਨੇ ਪਤਨੀ ਨਾਲ ਗੁਰਦੁਆਰਾ ਆਮ ਸਾਹਿਬ ਵਿਖੇ ਟੇਕਿਆ ਮੱਥਾ ਲੋਕ ਸਭਾ ਚੋਣਾਂ ਲੜਨ ਦੇ ਸਵਾਲ ਤੇ ਬੋਲੇ ਸੀਤੂ ਕਿਹਾ ਮੈਂ ਲੋਕ ਸਭਾ ਨਹੀਂ ਲੜਨਾ ਚਾਹੁੰਦਾ ਜੇ ਜਾਣਾ ਹੁੰਦਾ ਤਾਂ ਕੁਰਕਸ਼ੇਤਰ ਤੋਂ ਲੜ ਲੈਂਦਾ ਅੱਜ ਮੰਤਰੀ ਹੁੰਦਾ ਪੰਜਾਬ ਸਰਕਾਰ ਦੇ 2 ਸਾਲ ਪੂਰੇ ਹੋਣ ਤੇ ਖਟਕੜਕਲਾ ਪਹੁੰਚੇ ਸੀਐਮ ਭਗਵੰਤ ਮਾਨ ਸੀਐਮ ਨੇ ਸਾਦੇ ਵਿਰੋਧੀਆਂ ਤੇ ਵੱਡੇ ਨਿਸ਼ਾਨੇ 2024 ਦੀਆਂ ਲੋਕ ਸਭਾ ਚੋਣਾਂ ਦੀਆਂ ਤਰੀਕਾਂ ਦਾ ਐਲਾਨ ਹੋ ਚੁੱਕਾ ਹੈ ਮੁੱਖ ਚੋਣ ਕਮਿਸ਼ਨ ਨੇ ਇਹਨਾਂ ਤਰੀਕਾਂ ਦਾ ਐਲਾਨ ਕੀਤਾ ਹੈ 7ਵੇਂ ਯਾਨੀ ਆਖਰੀ ਪੜਾਅ ਵਿੱਚ ਪੰਜਾਬ ਦੀਆਂ 13 ਚੰਡੀਗੜ੍ਹ ਦੀ ਇੱਕ ਸੀਟ ਹਿਮਾਚਲ ਪ੍ਰਦੇਸ਼ ਦੀਆਂ 4 ਲੋਕ ਸਭਾ ਸੀਟਾਂ ਉਤੇ 1 ਜੂਨ ਨੂੰ ਵੋਟਿੰਗ ਹੋਵੇਗੀ ਅਤੇ 4 ਜੂਨ ਨੂੰ ਗਿਣਤੀ ਹੋਵੇਗੀ ਦਿਨੋਂ ਥਾਮਤ ਤੇ 7 ਮਈ ਤੋਂ ਨਾਮਜ਼ਦਗੀਆਂ ਭਰੀਆਂ ਜਾਣਗੀਆਂ ਨਾਮਜਦਗੀਆਂ 14 ਮਈ ਤੱਕ ਭਰੀਆਂ ਜਾ ਸਕਦੀਆਂ ਹਨ 17 ਮਈ ਤੱਕ ਨਾਮ ਵਾਪਸ ਲਏ ਜਾ ਸਕਦੇ ਹਨ ਚੋਣਾਂ ਦੀ ਤਰੀਕਾਂ ਦੇ ਐਲਾਨ ਦੇ ਨਾਲ ਹੀ ਦੇਸ਼ ਭਰ ਵਿੱਚ ਚੋਣ ਜਾਬਤਾ ਲਾਗੂ ਹੋ ਗਿਆ ਹੈ ਦੱਸ ਦੇ ਕਿ ਚੋਣ ਕਮਿਸ਼ਨ ਨੇ 2019 ਦੀਆਂ ਲੋਕ ਸਭਾ ਚੋਣਾਂ ਦੀ ਤਰੀਕਾਂ ਦਾ ਐਲਾਨ 10 ਮਾਰਚ ਨੂੰ ਕੀਤਾ ਸੀ ਪਰ ਇਸ ਵਾਰ 6 ਦਿਨਾਂ ਦੀ ਦੇਰੀ ਦੇ ਨਾਲ ਚੋਣਾਂ ਦੀਆਂ ਤਰੀਕਾਂ ਦਾ ਐਲਾਨ ਕੀਤਾ ਗਿਆ ਹੈ ਪੂਰੇ ਦੇਸ਼ ਭਰ ਵਿੱਚ ਲੋਕ ਸਭਾ ਚੋਣਾਂ ਦੀਆਂ ਤਰੀਕਾਂ ਦਾ ਐਲਾਨ ਹੋ ਚੁੱਕਾ ਹੈ ਚੋਣ ਕਮਿਸ਼ਨ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਤਰੀਕਾਂ ਦਾ ਐਲਾਨ ਕੀਤਾ ਗਿਆ ਹੈ ਇਸ ਦੇ ਮੱਦੇਨਜ਼ਰ ਪੰਜਾਬ ਚ 7ਵੇਂ ਗੇੜ ਦੌਰਾਨ 1 ਜੂਨ ਨੂੰ ਵੋਟਾਂ ਪੈਣਗੀਆਂ ਤੇ 4 ਜੂਨ ਨੂੰ ਇਸ ਦੇ ਨਤੀਜੇ ਆਣਗੇ ਇਸ ਦੇ ਨਾਲ ਹੀ 7 ਤੋਂ 14 ਮਈ ਤੱਕ ਨਾਮਜ਼ਦਗੀਆਂ ਭਰੀਆਂ ਜਾ ਸਕਣਗੀਆਂ ਪੰਜਾਬ ਚ 13 ਲੋਕ ਸਭਾ ਸੀਟਾਂ ਤੇ ਚੋਣਾਂ ਹੋਣਗੀਆਂ ਇਹਨਾਂ ਵਿੱਚੋਂ 8 ਸੀਟਾਂ ਦੇ ਆਮ ਆਦੀ ਪਾਰਟੀ ਵੱਲੋਂ ਪਹਿਲਾਂ ਹੀ ਉਮੀਦਵਾਰਾਂ ਦਾ ਐਲਾਨ ਕੀਤਾ ਜਾ ਚੁੱਕਾ ਹੈ ਬਾਕੀ ਪਾਰਟੀਆਂ ਵੱਲੋਂ ਆਪਣੀ ਉਮੀਦਵਾਰਾਂ ਦਾ ਐਲਾਨ ਕਰਨਾ ਹਜੇ ਬਾਕੀ ਹੈ ਸੋ ਲਾਸਟ ਪੋਲਿੰਗ ਊਡ ਬੀ ਔਨ 1st ਆਫ ਜੂਨ ਐਂਡ ਕਾਊਂਟਿੰਗ ਔਨ 4th ਐਂਡ ਇਸ ਫੇਜ਼ ਮੇ ਪੂਰਾ पंजाब हरियाणा भी शामिल रहेगा बंगाल बिहार उड़ीसा दिस इज हाउ द मैप विल लुक येलो डिनोट्स दी फर्स्ट फेज एंड अकॉर्डिंगली दीजेंड्सर गिविन वी विल शेयर दिस मैप ऑल्सो विद यू ताकि आप इसे अपने साथ रख सकें इसके हिसाब से देख सकें ये भी कोशिश की है हमने और अगर पूरी फेज वाइज हम पिक्चर दें ये भी एक अच्छी स्नैपशॉट है जिसमें फेज़ वन में 102 सौ दो कॉन्स्टिटेंसीज फेज़ टू में 89, नाइन फेज थ्री में 94, फेज़ फोर में 96, 49, 57, 57. फिफ्टी सेवन सो विल स्टार्ट विद हंड्रेड टू लार्जेस्ट स्लोली कम डाउन एंड फिनिश नॉर्थ ईस्ट मूव अप फ्रॉम द साउथ एंड फिनिश द वेस्टर्न एरिया तो इसमें वेदर और हर चीज़ का ध्यान रखते हुए काफ़ी सोचने के बाद ये शेड्यूल बनाया गया है ਪੰਜਾਬ ਵਿੱਚ ਹੁਣ ਲੋਕਾਂ ਨੂੰ ਦਿਨ ਵੇਲੇ ਗਰਮੀ ਮਹਿਸੂਸ ਹੋਣ ਲੱਗੀ ਹੈ ਹਾਲਾਂਕਿ ਰਾਤ ਅਦੇ ਸਵੇਰ ਵੇਲੇ ਹਲਕੀ ਠੰਡ ਪੈ ਰਹੀ ਹੈ ਮੌਸਮ ਵਿਭਾਗ ਮੁਤਾਬਕ ਆਉਣ ਵਾਲੇ ਦਿਨਾਂ ਵਿੱਚ ਗਰਮੀ ਵਧਣ ਦੀ ਸੰਭਾਵਨਾ ਹੈ ਮੌਸਮ ਵਿਭਾਗ ਅਨੁਸਾਰ ਅਗਲੇ ਹਫਤੇ ਤੱਕ ਸੂਬੇ ਵਿੱਚ ਮੌਸਮ ਖੁਸ਼ਕ ਰਹੇਗਾ ਮੌਸਮ ਕੇਂਦਰ ਚੰਡੀਗੜ੍ਹ ਦੇ ਅਨੁਮਾਨ ਅਨੁਸਾਰ 20 ਮਾਰਚ ਤੱਕ ਮੌਸਮ ਖੁਸ਼ਕ ਰਹੇਗਾ ਇਸ ਸਮੇਂ ਦੌਰਾਨ ਦਿਨ ਵੇਲੇ ਤੇਜ਼ ਧੁੱਪ ਨਿਕਲੇਗੀ ਯਾਨੀ ਲੋਕਾਂ ਨੂੰ ਆਉਣ ਵਾਲੇ ਦਿਨਾਂ ਵਿੱਚ ਗਰਮੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ ਪੰਜਾਬ ਸਰਕਾਰ ਦੇ 2 ਸਾਲ ਪੂਰੇ ਹੋਣ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਮੋਹਾਲੀ ਦੇ ਗੁਰਦੁਆਰਾ ਅੰਬ ਸਾਹਿਬ ਵਿਖੇ ਮੱਥਾ ਟੇਕਿਆ ਇਸ ਦੌਰਾਨ ਮੁੱਖ ਮੰਤਰੀ ਭਗਵੰਤ ਮਾਨ ਦੀ ਪਤਨੀ ਵੀ ਉਹਨਾਂ ਨਾਲ ਮੌਜੂਦ ਸਨ 2022 ਦੇ ਵਿੱਚ ਖਟਕਟ ਕਲਾ ਵਿਖੇ ਮੁੱਖ ਮੰਤਰੀ ਵੱਜੋਂ ਸੌਂ ਚੁੱਕੇ ਸੀਐਮ ਭਗਵੰਤ ਮਾਨ ਨੇ ਪੰਜਾਬ ਵਿੱਚ ਸਰਕਾਰ ਬਣਾਈ ਸੀ ਆਪ ਮੁਤਾਬਕ 2 ਸਾਲਾਂ ਦੀ ਸਰਕਾਰ ਦੌਰਾਨ ਮੁੱਖ ਮੰਤਰੀ ਭਗਵੰਤ ਮਾਨ ਅਤੇ ਉਹਨਾਂ ਦੀ ਕੈਬਨਿਟ ਦਾ ਮੁੱਖ ਧਿਆਨ ਸੀਏਟੇ ਸਿੱਖਿਆ ਦੇ ਖੇਤਰ ਤੇ ਰਿਹਾਰ ਕਿਉਂਕਿ ਚਰਚਾ ਇਹ ਵੀ ਹੈ ਕਿ ਕਾਂਗਰਸ ਸਿੱਧੂ ਨੂੰ ਪਟਿਆਲਾ ਲੋਕ ਸਭਾ ਸੀਟ ਤੋਂ ਚੋਣ ਮੈਦਾਨ ਵਿੱਚ ਉਤਾਰਨ ਦੀ ਤਿਆਰੀ ਕਰ ਰਹੀ ਸੀ ਸਿੱਧੂ ਦੇ ਸੂਬਾ ਕਾਂਗਰਸ ਸੀ ਆਗੂਆਂ ਨਾਲ ਚੰਗੇ ਸਬੰਧ ਨਹੀਂ ਹਨ ਇਸ ਲਈ ਸੂਬਾ ਕਾਂਗਰਸ ਚਾਹੁੰਦੀ ਸੀ ਕਿ ਜੇਕਰ ਨਵਜੋ ਸਿੱਧੂ ਪਟਿਆਲਾ ਸੀਟ ਤੋਂ ਚੋਣ ਲੜਦੇ ਹਨ ਤਾਂ ਉਹ ਆਪਣੀ ਸੀਟ ਤੇ ਹੀ ਧਿਆਨ ਦੇਣਗੇ ਜਲੰਧਰ ਚ ਸ਼ਸ਼ੀਲ ਕੁਮਾਰ ਰਿੰਕੂ ਤੋਂ ਬਾਅਦ ਫਤਿਹਗੜ੍ਹ ਸਾਹਿਬ ਤੋਂ ਗੁਰਪ੍ਰੀਤ ਸਿੰਘ ਜੀਪੀ ਅਤੇ ਹੁਣ ਡਾਕਟਰ ਰਾਜਕੁਮਾਰ ਚੱਬੇਵਾਲ ਕਾਂਗਰਸ ਛੱਡ ਕੇ ਆਮਾਦੀ ਪਾਰਟੀ ਵਿੱਚ ਸ਼ਾਮਲ ਹੋਣ ਤੇ ਸਿੱਧੂ ਨੇ ਕਿਹਾ ਕਿ ਔਖੇ ਸਮੇਂ ਚ ਹੀ ਵਿਅਕਤੀ ਦਾ ਕਿਰਦਾਰ ਸਾਹਮਣੇ ਆਉਂਦਾ ਹੈ। ਅਗਰ ਟਿਕਟ ਦੀ ਗੱਲ ਹੀ ਨਹੀਂ ਹੈ। ਜਮਨ ਮੈਂਨੇ ਲੋਕ ਸਭਾ ਮੇਂ ਜਾਣਾ ਹੀ ਨਹੀਂ ਹੈ। राज्यसभा किसी ने पांच छह साल की राज्यसभा छोड़ी है पंजाब के लिए छोड़ी है किसी ने मंत्रालय छोड़े हैं कोई ऐसा बंदा हो जिसने मनमोहन सिंह जी की वेव में तीन इलेक्शन जीते और जब मोदी साहब की वेव आई गधे जीत गए तब उसने कहा मैं एमपी नहीं लड़ूंगा तो तुम कैसे मुझे कहोगे पंजाब च आम आदमी पार्टी की सरकार के दो साल पूरे हो चुके हैं इस मौके मुख्यमंत्री भगवंत मान फटकट विखे पहुंचे ਇਸ ਮੌਕੇ ਉਹਨਾਂ ਨੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੇ ਜਤੀਪਿੰਡ ਵਿਖੇ ਅਜਾਇਬ ਘਰ ਨੂੰ ਲੋਕਾਂ ਨੂੰ ਸਮਰਪਿਤ ਕੀਤਾ ਇਧਰਨ ਸੀਐਮ ਭਗਵਾਨਤਮਨ ਨੇ ਸੰਬੋਧਨ ਕਰਦਿਆ 2 ਸਾਲ ਦੀ ਆਪਣੀ ਸਰਕਾਰ ਦੀ ਪ੍ਰਾਪਤੀਆਂ ਕਰਵਾਈਆਂ ਇਸ ਦੇ ਨਾਲ ਸੀਐਮ ਭਗਵਾਨਤਮਨ ਨੇ ਵਿਰੋਧੀਆਂ ਉੱਤੇ ਵੀ ਤੰਜ ਕਸੇ ਉਹਦੇ ਵਿੱਚ ਖੁਸ਼ੀਆਂ ਦੇ ਸਮਾਗਮ ਹੋਣ ਲੱਗ ਗਏ ਪਹਿਲਾਂ ਇਕੱਲੀਆਂ ਰੈਲੀਆਂ ਹੁੰਦੀਆਂ ਸੀ ਇੱਥੇ ਉੱਥੇ ਵੀ ਕਦੇ ਆਓ ਆ ਗਿਆ ਲਿਓ ਜੀ ਆਓ ਆ ਗਿਆ ਲਿਓ ਜੀ ਇਧਰ ਨੂੰ ਆ ਜਾਓ ਜੀ ਬੋਲੀ ਜਾਣਾ ਜੋ ਝੂਠ ਤੂਫਾਨ ਬੋਲੀ ਜਾਣਾ ਐ ਇੱਥੇ ਮਾਗਰਲੇ ਪਾਸੇ ਉਹ ਖੜੇ ਹੁੰਦੇ ਐ ਜਥੇਦਾਰ ਨਾ ਉਹਨਾਂ ਨੇ ਇਹ ਦੇਖਣਾ ਵੀ ਲੀਡਰ ਕਹਿ ਕੀ ਰਿਹਾ ਐ ਇਹਦਾ ਮਤਲਬ ਕੀ ਐ ਬਾ ਉਹਨਾਂ ਨੇ ਇਹੀ ਦੇਖਣਾ ਹੁੰਦਾ ਸਾਹ ਕਿੱਥੇ ਜ ਲੈੰਦਾ ਫਿਰ ਜਕਾਰਾ ਛੱਡਾਂਗੇ ਬੋਲੇ ਓ ਯਾਰ ਦੇਖ ਤਾਂ ਲੋ ਕੋਈ ਗੱਲ ਜਕਾਰੇ ਵਾਲੀ ਹੈ ਜਾਂ ਨਾ ਕਿਉਂ ਜਕਾਰਿਆਂ ਦੀ ਬੇਅਤ ਵੀ ਕਰੀ ਜਾਂਦੇ ਹੋ ਯਾਰ ਕਮਾਲ ਤਾਂ ਇਹ ਹੁਣ ਪੰਜਾਬ ਬਚਾਓ ਯਾਤਰਾ ਸ਼ੁਰੂ ਕਰ ਰੱਖਿਆ ਸੁਖਵੀਰ ਬਾਦਲ ਨੇ ਉਹ ਭਰਾਵਾ ਤੇਰੇ ਦਾਦਾ ਬਚਾਇਆ ਹਜੇ 2 ਸਾਲ ਪਹਿਲਾਂ ਤੂੰ ਹੀ ਹੁਣ ਕਹਿਣ ਲੱਗਾ ਪੰਜਾਬ 'ਚੋਂ ਪੰਜਾਬ ਬਚਾਓ ਨਹੀਂ ਪਰਿਵਾਰ ਬਚਾਓ ਐ ਉਹ ਕਿ ਸਾਡਾ ਪਰਿਵਾਰ ਬਚਾਓ ਸਾਰਾ ਡੱਬਰ ਹਾਰ ਗਿਆ ਕੈਪਟਨ ਦਾ ਸਾਰਾ ਡੱਬਰ ਹਾਰ ਗਿਆ ਨੋ ਜੋ ਸਿੱਧੂ ਹੋਰੀ ਮਜੀਠੀ ਹੋਰੀ ਸਭ ਹਾਰ ਗਏ ਪੁੱਤ ਭਤੀਜੇ ਸਾਲੇ ਜੀਜੇ ਸਭ ਮਾਂਹ ਤੇ ਤੁਸੀਂ ਇਹਨਾਂ ਮੈਂ ਥੋੜੀ ਹਰਾਏ ਨੇ ਲੋਕਾਂ ਨੇ ਹਰਾਏ ਨੇ ਤੁਸੀਂ ਹਰਾਏ ਨੇ ਇਹਨਾਂ ਦੀਆਂ ਕਰਤੂਤਾਂ ਜੇ ਚੰਗੀਆਂ ਹੁੰਦੀਆਂ ਸਾਨੂੰ ਤਾਂ ਪਾਰਟੀ ਬਣਾਉਣ ਦੀ ਲੋੜ ਹੀ ਨਾ ਪੈਂਦੀ ਮੈਂ ਤਾਂ ਚੰਗਾ ਭਲਾ ਕਲਾਕਾਰ ਸੀ ਮੈਂ ਕੀ ਲੈਣਾ ਸੀ ਇਹਨਾਂ ਨੇ ਪੰਗਾ ਲੈ ਕੇ ਮੈਂ ਤਾਂ ਸਭੋ ਪੈਸੇ ਮਿਲਦੇ ਸੀ ਹੁਣ ਮੈਨੂੰ ਤੜਕ ਕੇ ਗਾਲਾਂ ਕੱਢਣ ਲੱਗਿਆ ਨੇ ਉੱਠ ਕੇ ਜੇ ਚੱਜ ਦੇ ਨਿਕਲ ਆਉਂਦੇ ਸਾਨੂੰ ਕੀ ਲੋੜ ਸੀ ਅਰਵਿੰਦ ਕੇਦਰੀਵਾਲ ਸਾਡੇ ਪ੍ਰਧਾਨ ਜਿਹੜੇ ਨੇ ਉਹ ਇਨਕਮ ਟੈਕਸ ਦੇ ਕਮਿਸ਼ਨਰ ਸੀ ਐਡੀ ਵੱਡੀ ਨੌਕਰੀ ਛੱਡ ਕੇ ਆਏ ਤੜ ਕੇ ਉਹਨੂੰ ਗਾਲਾਂ ਕੱਢਣ ਲੱਗ ਜਾਂਦੇ ਉਹ ਇਹ ਗਾਲਾਂ ਅਸਲ ਚੀਜ਼ ਗੱਲ ਦੀਆਂ ਨਹੀਂ ਕੱਢਦੇ ਕਿ ਇਹ ਹਾਰ ਗਏ ਇਹ ਗਾਣਾ ਇਸ ਗੱਲ ਦੀਆਂ ਕੱਢਦੇ ਨੇ ਕਿ ਇਹਨਾਂ ਨੂੰ ਦੁੱਖ ਹੈ ਕਿ ਆਮ ਕਰਾਂ ਦੇ ਧੀਆ ਪੁੱਤ ਆਹ ਕੁਰਸੀਆਂ ਤੇ ਕਿਉਂ ਬਹਿ ਗਏ ਮੁੱਖ ਮੰਤਰੀ ਜਾਂ ਮੰਤਰੀ ਕਿਉਂ ਬਣ ਗਏ ਆਹ ਦੁੱਖ ਹੈ ਇਹਨਾਂ ਨੂੰ ਬਸ ਕਿ ਆਮ ਲੋਕਾਂ ਦੇ ਧੀਆ ਪੁੱਤ ਬਸ ਆਹ ਫਰਕ ਅਸੀਂ ਆਇਆ ਭਾਈ ਥੱਲੋਂ ਮੈਨੂੰ ਪੱਤਰਕਾਰ ਕਹਿੰਦੇ ਆ ਆਪ ਬਹੁਤ ਉਚਾਈ ਪਰ ਚਲੇ ਗਏ ਮੈਂ ਕਿਹਾ ਅੱਛਾ ਜੀ ਦੱਸੋ ਆਪ ਕੋ ਡਰਨੇ ਲੱਗਦਾ ਮੈਂ ਕਿਸ ਬਾਤ ਦਾ कहीं गहराई पे आ गए नीचे आ गए तो मैं चाली चाली फुट डू बोर के आए थले करिए ना सानू उचाई तो डर लगता है डर लगता है उस परमात्मा तो डर लगता है उस वाहेगुरु तो डर लगता है कि समत बख्शी रखे और पंजाब के लोगों की तरक्की च हिस्सा पड़ी सू जिम्मेवारी दी है ਉਹ ਨਿਭਾਉਣ ਦਾ ਬਲ ਬਖਸ਼ੇ। ਬਸ। ਇਹਨਾਂ ਨੂੰ ਡਰ ਲੱਗਦਾ ਵੀ ਮੇਰੇ ਪੁੱਤ ਦਾ ਕੀ ਬਣੂ ਮੇਰੇ ਭਤੀਜੇ ਦਾ ਕੀ ਬਣੂ ਮੇਰੇ ਸਾਲੇ ਦਾ ਕੀ ਬਣੂ ਮੇਰੇ ਚੀਚੀ ਦਾ ਕੀ ਬਣੂ। ਇਹਨਾਂ ਨੂੰ ਆੜ ਆ ਰਿਹਾ। ਪਹਿਲਾਂ ਕਿਉਂ ਨਹੀਂ ਕਾਲਜ ਖੋਲੇ ਇਹ? ਇਹੀ ਯੂਨੀਵਰਸਿਟੀ ਘਾਟੇ ਸੀ। ਪੰਜਾਬੀ ਯੂਨੀਵਰਸਿਟੀ ਘਾਟੇ ਸੀ। ਹੁਣ ਕਿਵੇਂ ਅਸੀਂ ਯੂਨੀਵਰਸਿਟੀਆਂ ਠੀਕ ਕਰ ਲੀਆਂ? ਯੂਨੀਵਰਸਿਟੀ ਜੋ ਵੀ ਖਾਂਦੇ ਸੀ। ਕੋਈ ਚੀਜ਼ ਹੈ ਜੀ ਛੱਡੀ ਹੋਈ ਨਹੀਂ ਬਿੱਜੀ ਜੋ ਆਇਆ ਨਾ ਕਰਦੇ ਹੁਣ ਵੀ ਲਿਆ ਮੇਰਾ ਕਿੰਨਾ ਪਤਨ ਦਾ ਧਰਮ ਰਾਜ ਨਾਲ ਗੱਲ ਹੋ ਗਈ ਇਹਨਾਂ ਦੀ ਕੋਈ ਚਿੱਟੀ-ਚੁੱਟੀ ਲਈ ਫਿਰਦੇ ਹੁਣ ਵੀ ਤੁਹਾਡੇ ਪੈਸੇ ਨਾਲ ਆ ਸਕਦੇ ਨੇ ਹਰ ਨਹੀਂ ਤਾਂ ਇੰਨਾ ਕਾਦੇ ਵਾਸਤੇ ਲੁੱਟਣਾ ਜੀ ਖਾਣੀਆਂ ਤਾਂ ਤਿੰਨ ਚਾਰ ਰੋਟੀ ਹੁੰਦੀਆਂ ਨੇ ਉਹ ਅਮੀਰਾਂ ਦੀਆਂ ਤਾਂ ਉਹ ਵੀ ਬੰਦ ਕਰ ਦਿੰਦੇ ਡਾਕਟਰ ਵੀ ਨਾ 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 ਚਿੰਤਾ ਰਹਿੰਦੀ ਹੈ ਡਿਪਰੈਸ਼ਨ 'ਚ ਹੈ ਰੋਟੀ ਨਹੀਂ ਖਾਣੀ ਉਹ ਵੀ ਬੰਦ ਕਰ ਦਿੰਦੇ ਇੰਨੀਆਂ ਲੱਪ ਗੋਲੀਆਂ ਖਾ ਕੇ ਸੌਂਦੇ ਆ ਇਹ ਡਿਪਰੈਸ਼ਨ 'ਚ ਨੇ ਕਿਉਂਕਿ ਕਿਤੇ ਨਾ ਕਿਤੇ ਤਾਂ ਗਰੀਬਾਂ ਦੀਆਂ ਵਾਦਵਾਵਾਂ ਜਿਹੜੀਆਂ ਨਾ ਉਹ ਲੱਗਦੀਆਂ ਗਰੀਬ ਦੀ ਹਾ ਤੇ ਪ੍ਰਮਾਤਮਾ ਦੀ ਨਗਾ ਜਮਾਂ ਸਿੱਧਾ ਰਸਤਾ ਹੈ ਕੋਈ ਬਾਈਪਾਸ ਨਹੀਂ ਹੈਗਾ ਭਾਈ ਗਰੀਬਾਂ ਦੀਆਂ ਵਾਦਵਾਵਾਂ ਨਾ ਲਓ ਗਰੀਬਾਂ ਦੀਆਂ ਵਾਦਵਾਵਾਂ ਨਾ ਲਓ ਇਹ ਫਿਰ ਤੁਹਾਨੂੰ ਬਰਬਾਦ ਕਰ ਦਿੰਦੀਆਂ ਕਿਤੇ ਨਾ ਕਿਤੇ ਜਾ ਕੇ ਹੋ ਗਿਆ ਹਾਲ ਹੋਈ ਉਹਨਾਂ ਦਾ ਕੋਈ ਛੱਡਿਆ ਹੀ ਨਹੀਂ ਉਹਨਾਂ ਲੁੱਟਣ ਵੱਲੋਂ ਸਵਾਛ 16 ਮਾਰਚ ਹੈ ਅੱਜ ਦੇ ਦਿਨ 2 ਸਾਲ ਪਹਿਲਾਂ ਮੈਂ ਜ਼ਿੰਦਗੀ 'ਚ ਨਹੀਂ ਕਦੇ ਸੋਚਿਆ ਸੀ ਕਿ ਇਸ ਪੱਧਰ ਤੇ ਮੈਨੂੰ ਬਚਾ ਦੋਗੇ ਲੋਕਾਂ ਨੇ ਹਾਂ ਮੈਂ ਕਲਾਕਾਰ ਦੇ ਤੌਰ ਤੇ ਮਸ਼ਹੂਰ ਸਾਢੇ 17 ਸਾਲ ਦੀ ਉਮਰ 'ਚ ਹੀ ਹੋ ਗਿਆ ਸੀ ਤੁਸੀਂ ਮੈਨੂੰ ਪਿਆਰ ਦਿੱਤਾ ਬਹੁਤ ਸ਼ੋਰ ਤਾਂ ਦੀਆਂ ਬਲੰਦੀਆਂ ਦਿੱਤੀਆਂ ਪਰ ਐਸ ਪੱਧਰ ਤੇ ਨਹੀਂ ਮੈਂ ਸੋਚਿਆ ਸੀ ਕਿ ਤੁਸੀਂ ਮੇਰੇ ਤੇ ਇੰਨਾ ਯਕੀਨ ਕਰਕੇ ਮੈਨੂੰ ਆਹ ਜ਼ਿੰਮੇਵਾਰੀ ਦਿਓਗੇ ਤੇ ਮੈਂ ਤਾਂ ਹੁਣ ਪ੍ਰਮਾਤਮਾ 'ਗੇ ਹੀ ਅਰਦਾਸ ਕਰਦਾ ਹਾਂ ਉਹਨਾਂ ਤੜਕੇ ਉੱਠ ਕੇ ਸਭ ਤੋਂ ਪਹਿਲਾਂ ਧੰਨਵਾਦ ਕਰੀਦਾ ਪਹਿਲਾਂ ਤਾਂ ਪ੍ਰਮਾਤਮਾ ਦਾ ਵੀ ਇੱਕ ਦਿਨ ਹੋਰ ਮਿਲ ਗਿਆ ਪੰਜਾਬ ਦੀ ਭਲਾਈ ਵਾਸਤੇ ਤੇ ਪੰਜਾਬ ਦੀ ਸੇਵਾ ਵਾਸਤੇ ਫਿਰ ਤਿੰਨੋਂ ਟਾਈਮ ਅਰਦਾਸ ਕਰੀ ਦੀ ਹੈ ਪ੍ਰਮਾਤਮਾ ਕੋਈ ਗਲਤ ਸੈਨ ਨਾ ਕਰਾ ਦੀ ਜਿੱਥੇ ਦਸਖਤ ਕਰੀਏ ਕਿਸੇ ਘਰ ਦਾ ਦੀਵਾ ਬਲੇ ਕਿਸੇ ਘਰ ਦਾ ਦੀਵਾ ਪੁਜੇ ਨਾ ਨੌਕਰੀਆਂ ਦਿੱਤੀਆਂ 42992 ਇੱਕ ਬੰਦਾ ਕਹੇ ਦੇ 1 ਰੁਪਇਆ ਲਿਆ 1 ਰੁਪਇਆ ਕਿਸੇ ਨੇ ਲਿਆ ਹੋਵੇ ਰਿਸ਼ਵਤ ਦਾ ਇੱਕ ਬੰਦਾ ਕਹਿ ਦੋ ਲੈ ਕੇ ਆਓ ਮੀਡੀਆ ਸਾਹਮਣੇ ਲੈ ਆਓ ਇੱਕ ਬੰਦਾ ਕਹੇ ਦੇ ਕਿਸ਼ਪਾਲ ਸਲੋਣੀ ਪਈ ਐ ਐਮਐਲਏ ਵੀ ਆ ਮੰਤਰੀ ਦੀ ਜੇ 700 ਨੰਬਰ ਦਾ ਪੇਪਰ ਸੀ 680 ਨੰਬਰ ਆ ਗਏ ਪਰ ਨੌਕਰੀ ਇਸ ਕਰਕੇ ਨਹੀਂ ਮਿਲੀ ਕਿ ਬਾਪੂ ਜਾਣਦਾ ਨਹੀਂ ਸੀ ਕਿਸੇ ਨੂੰ ਐਮਐਲਏ ਨੂੰ ਤੇ 500 ਨੰਬਰ ਵਾਲਾ ਇਸ ਕਰਕੇ ਨੌਕਰੀ ਲੈ ਗਿਆ ਕਿ ਉਹਦਾ ਖਾਸ ਬੰਦਾ ਸੀ ਐਮਐਲਏ ਨੋ ਐਤਾ ਨਹੀਂ ਹੋਊਗਾ ਮੈਂ ਇਹੋ ਜੇ ਨੌਕਰੀਆਂ ਵੀ ਨਿਯੁਕਤੀ ਪੱਤਰ ਦੇ ਕੇ ਆਇਆ ਇੱਕੋ ਘਰ ਚ ਦੋ ਭੈਣ ਭਾਈ ਦੋਨੋਂ ਦੋਨੋਂ ਇਕੱਠੇ ਪੜਦੇ ਰਹੇ ਦੋਨਾਂ ਦੇ ਨੰਬਰ ਆ ਗਏ ਦੋਨਾਂ ਵਾਸਤੇ ਚਿੱਠੀ ਆ ਗਈ ਕਰੇ ਆਜੋ ਭਾਈ ਸਰਕਾਰੀ ਨੌਕਰੀ ਤੁਹਾਡਾ ਇੰਤਜ਼ਾਰ ਕਰ ਰਹੀ ਹੈ ਆ ਹੁੰਦਾ ਕੰਮ ਯਾਰ ਹੁਣ ਇੱਥੋਂ ਜਦੋਂ ਤੁਹਾਡਾ ਖਜ਼ਾਨਾ ਮੰਤਰੀ ਪਿਛਲੇ 15 ਸਾਲ ਤੋਂ ਇਹੀ ਕਹੀ ਜਾਵੇ ਖਜ਼ਾਨਾ ਖਾਲੀ ਹੈ ਖੈਨਾ ਫਿਰ ਯੂਥ ਕੀ ਕਰੂਗਾ ਯੂਥ 네ਗੇਟਿਵ ਹੋ ਜਾਊਗਾ ਯੂਥ ਪੱਜੂਗਾ ਫਿਰ ਉਹ ਬਾਹਰ ਨੂੰ ਭਜਦੇ ਫਿਰ ਵੀ ਚਲੋ ਯਾਰ ਇੱਥੋਂ ਚੱਲਦੇ ਆ ਜਦੋਂ ਉਹਨੂੰ ਖਜ਼ਾਨੇ 'ਚ ਹੀ ਹੈ ਨਹੀਂ ਕੁਛ ਸਾਡਾ ਹਿੱਸਾ ਕਿੱਥੇ ਮਿਲੂ ਇੱਥੋਂ ਉੱਥੇ ਜਾ ਕੇ ਧੱਕੇ ਖਾਂਦੇ ਆ ਹਰ ਰੋਜ਼ ਆਪਾਂ ਦੇਖਦੇ ਆਂ ਕਦੇ ਨੌਜਵਾਨਾਂ ਦੀ ਮੌਤ ਹੋ ਗਈ ਕਿਤੇ ਐਕਸੀਡੈਂਟ ਚ ਹੋ ਗਈ ਦਿਲ ਦਾ ਦੌਰਾ ਪੈ ਗਿਆ ਮੁੜ ਕੇ ਮਾਪੇ ਲਾਸ਼ਾਂ ਮੰਗਾਉਣ ਨੂੰ ਤਰਸਦੇ ਰਹਿੰਦੇ ਆ ਕਿ ਮਿੱਟੀ ਤਾਂ ਦਿਖਾ ਦਿਓ ਆਖਰੀ ਟਾਈਮ ਸਮੇਂ ਦੀ ਆ ਸਾਡੀ ਹਾਲਤ ਕਰਦੀ ਇਹਨਾਂ ਨੇ ਕਾਲੇ ਕਰਕੇ ਭਜਣਾ ਪੈ ਗਿਆ ਸਾਨੂੰ ਇਹਨਾਂ ਕਰਕੇ ਭਜਣਾ ਪੈ ਗਿਆ ਇਹਨਾਂ ਦੇ 3 ਪੁੱਤ ਨਾ ਗਏ ਬਾਹਰ ਉਹ ਸਾਰੇ ਇੱਥੇ ਨੇ ਉਹੀ ਚੇਅਰਮੈਨ ਨੇ ਉਹੀ ਲਾਲਬੱਤੀਆਂ ਵਾਲੇ ਨੇ ਸੋਇਸ਼ ਕਰਕੇ ਜਦੋਂ ਰਾਜੇ ਹਾਕਮ ਮੌਜਾ ਕਰਨ ਲੋਕ ਭੁੱਖੇ ਮਰਨ ਜਿਆਦਾ ਦੇਰ ਨਹੀਂ ਚੱਲਦਾ ਹੁੰਦਾ ਹੇ ਹੁਣ ਹਰ ਫੀਲਡ ਚ ਤਰੱਕੀ ਆ ਜੀ ਟੈਕਸ ਸਾਡਾ ਜੀਐਸਟੀ 27% ਵਧ ਗਿਆ ਪ੍ਰਾਈਵੇਟ ਥਰਮਲ ਪਲਾਂਟ ਖਰੀਦ ਲਿਆ ਆਪਾਂ ਨੇ ਗੋਇੰਦਵਾਲ ਸਾਹਿਬ ਵਾਲਾ ਬਿਜਲੀ ਸਸਤੀ ਮਿਲੂਗੀ ਇੰਡਸਟਰੀ ਨੂੰ ਵੀ 1080 ਕਰੋੜ ਚ ਖਰੀਦਿਆ ਤੇ ਇਹਨਾਂ ਨੇ ਜਿਹੜੇ ਸਮਝੌਤੇ ਕੀਤੇ ਸੀ ਉਹਨਾਂ ਨਾਲ 1080 ਕਰੋੜ ਦਾ ਸੀ ਟੋਟਲ ਚ ਖਰੀਦਿਆ ਹੈ 1708 ਕਰੋੜ ਰੁਪਈਆ ਮੀਡੀਆ ਵਾਲਿਆਂ ਨੂੰ ਬੇਨਤੀ ਕਰਦਾ ਨੋਟ ਕਰ ਲਿਓ ਟੋਟਲ ਕੀਮਤ ਉਹਦੀ 1080 ਕਰੋੜ ਹੈ ਤੇ 1708 ਕਰੋੜ ਰੁਪਈਆ ਉਹ ਦੇਤਾ ਜਦੋਂ ਥਰਮਲ ਪਲਾਂਟ ਖੜਾ ਸੀ ਫਿਕਸ ਚਾਰजेस ਖੜੇ ਦੇ 1708 ਦੇਤਾ ਕਿਉਂਕਿ ਐਗਰੀਮੈਂਟ ਕੀਤੇ ਹੋਏ ਸੀ ਤੁਸੀਂ ਬਿਜਲੀ ਪੈਦਾ ਕਰੋ ਨਾ ਕਰੋ ਅਸੀਂ ਤੁਹਾਨੂੰ ਇੰਨੇ ਦੇਣੇ ਨੇ ਪੈਸੇ ਲਓ ਕਰ ਲਓ ਕੀ ਕਰੋਗੇ ਆਏ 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 ਲੁੱਟਿਆ ਖਜ਼ਾਨਾ ਇਹਨਾਂ ਨੇ ਆਪਦੇ ਵਾਲਾ ਆ ਥੋੜੇ ਵਾਲਾ ਪਹਾੜ ਕਿੰਨਾ ਸੋਹਣਾ ਹੈ ਅਨਾਲੀ ਪਹਾੜ ਥੋੜੇ ਕਹਾਂ ਜਾਈਏ ਇਸੇ ਪਹਾੜ ਤੇ ਉਹ ਚੰਡੀਗੜ੍ਹ ਦੇ ਨੇੜੇ ਜਾ ਕੇ ਸੁੱਖ ਵਿਲਾਸ ਅੱਡਾ 7 ਸਟਾਰ ਹੋਟਲ ਤੇ ਉਹਦੇ ਕਾਗਜ਼ ਕੱਢੇ ਟੈਕਸ ਬੈਟ ਤੇ ਸਟੇਟ ਦਾ ਜੀਐਸਟੀ ਟੈਕਸ ਫ੍ਰੀ ਕਰਾ ਲਿਆ ਜੀ ਆਪ ਹੀ ਆਪਣੀ ਗਵਰਨਮੈਂਟ ਤੋਂ 85 ਕਰੋੜ ਰੁਪਏ ਤੋਂ ਵੱਧ ਦਾ ਟੈਕਸ ਬਣਦਾ 10 ਸਾਲਾਂ ਵਾਸਤੇ ਫ੍ਰੀ ਤੁਹਾਨੂੰ ਟੈਕਸ ਫ੍ਰੀ ਮਿਲਦੀ ਹੈ ਕੋਈ ਚੀਜ਼ ਇਲੈਕਟ੍ਰਿਸਿਟੀ ਡਿਊਟੀ 11 ਕਰੋੜ ਰੁਪਏ ਦੀ 10 ਸਾਲ ਵਾਸਤੇ ਫ੍ਰੀ ਲਗਜ਼ਰੀ ਟੈਕਸ ਤੇ ਐਨੂਅਲ ਲਾਇਸੈਂਸ ਫੀਸ ਹੁਣ ਜੇ 7 ਸਟਾਰ ਹੋਟਲ ਨੂੰ ਲਗਜ਼ਰੀ ਫੀਸ ਨਹੀਂ ਲੱਗੂਗੀ ਹੋਰ ਕਿਹਨੂੰ ਲੱਗੂਗੀ ਫਿਰ ਫ੍ਰੀ ਆਪ ਹੀ ਆਪ ਹੀ ਸਾਈਨ ਕਰਨੇ ਸੀ ਇਧਰੋਂ ਕਰਤੇ ਬਸ ਹੁਣ ਜਦੋਂ ਅਸੀਂ ਕਹਿੰਨੇ ਆ ਕਿ ਭਾਈ ਅਸੀਂ ਤਾਂ ਪਹਾੜ ਹੋਰ ਫਰੋਲਾਂਗੇ ਬੜਾ ਕੁਝ ਪਿਆ ਫਿਰ ਕਹਿੰਦੇ ਭਗਵਾਨ ਤਮਾਨ ਤੇ ਮਾਨ ਹਾਨੀ ਦਾ ਮੁਕੱਦਮਾ ਕਰਾਂਗੇ ਮੈਂ ਕਹਿੰਦਾ ਮਾਨ ਹੋਊ ਤਾਂ ਹਾਨੀ ਹੋਊ ਮਾਨ ਕਿੱਥੇ ਆ ਉਹ ਤਾਂ ਦਿਖਾ ਦਿਓ ਪਿੰਡਾਂ ਦੇ ਲੋਕ ਤੁਹਾਨੂੰ ਵੇਖ ਕੇ ਰਾਜੀ ਨਹੀਂ ਜਿੱਧਰ ਦੀ ਤੁਸੀਂ ਆਉਣੇ ਲੋਕ ਰਾਹ ਬਦਲ ਲੈਂਦੇ ਨੇ ਪਰ ਇਹ ਦਿਨ ਖਰਾਬ ਹੋਇਆ ਇਧਰੋਂ ਆਉਂਦੇ ਨੇ ਯਾਰ ਛੱਡੋ ਪਰੇ ਮਾੜਾ ਨਹੀਂ ਦਾ ਕੇਸ ਕਰੂੰਗਾ ਕਰਦੋ ਕੇ ਮੇਰੇ ਤੇ ਮਾੜਾ ਨਹੀਂ ਦਾ ਉਦੋਂ ਦੇਖਣਾ ਸੀ ਜਦੋਂ ਲੁੱਟੀ ਜਾਂਦੇ ਸੀ ਕਿ ਕੋਈ ਤੀਜਾ ਵੀ ਆਊ ਹਿਸਾਬ ਲੈਣ ਆਲਾ ਕਰਦੋ ਮਾੜਾ ਨਹੀਂ ਦਾ ਕੇਸ ਮੈਨੂੰ ਕੋਈ ਡਰ ਨਹੀਂ ਮੈਂ ਤਾਂ ਲੋਕਾਂ ਦਾ ਵਕੀਲ ਬਣ ਕੇ ਜਾਊ ਮੈਂ ਤਾਂ ਵੱਧ ਦੱਸੂ ਬੱਸਾਂ ਕਿੰਨੀਆਂ ਨੇ ਹੋਰ ਵੀ ਕੱਢੂ ਇਧਰੋਂ ਉਧਰੋਂ ਸਾਬ ਪਏ ਨੇ ਇਹਨਾਂ ਦੇ ਚਿੱਠੇ ਲੁੱਟ ਕੇ ਖਾ ਗਏ ਪੰਜਾਬ ਨੂੰ ਯਾਰ ਸਭ ਤੋਂ ਦੁੱਖ ਦੀ ਗੱਲ ਪਤਾ ਕਿਹੜੀ ਆਵਦਿਆਂ ਨੇ ਲੁੱਕਿਆ ਸਾਨੂੰ ਅੰਗਰੇਜ਼ ਤਾਂ ਹੀ ਲੁੱਟਣ ਸੀ ਉਹਨਾਂ ਤਾਂ ਲੁੱਟਣਾ ਸੀ ਉਹ ਤਾਂ ਲੁੱਟ ਗਏ ਉਦੋਂ ਬਾਅਦ ਜਿਹੜੇ ਸ਼ਹੀਦ ਆਜ਼ਮ ਭਗਤ ਸਿੰਘ ਹੋਣ ਦੀ ਆਤਮ ਤੜਫਦੇ ਹੋਊਗੇ ਵੀ ਜਾਦੀ ਐਸ ਕਰਕੇ ਦਿੱਤੀ ਲੈ ਕੇ ਇਹਨਾਂ ਨੂੰ 23 ਸਾਲ ਦੀ ਉਮਰ ਜ ਐਸ ਕਰਕੇ ਫਾਂਸੀ ਦੇ ਰਸੇ 'ਚ ਉਮਲੇ ਕੇ ਲੁੱਟਣ ਲੱਗ ਜਾਣ ਕੋਈ ਨਹੀਂ ਛੱਡਿਆ ਮਹਿਕਮਾ ਲੋਹੇ ਦੀ ਤੇ ਸੋਨੇ ਦੀ ਆਪਸ ਗੱਲ ਹੋਈ ਬਾਜ਼ਾਰ 'ਚ ਦੁਕਾਨਾਂ ਸਾਮੋ ਸਾਹਮਣੇ ਸੀ ਲੋਹੇ ਦੀ ਤੇ ਸੁਨਾਰੇ ਦੀ ਲੋਹੇ ਤੇ ਸੋਨੇ ਦੀ ਆਪਸ ਚ ਗੱਲ ਹੋਈ ਸੋਨੇ ਨੇ ਲੋਹੇ ਨਾਲ ਸ਼ਿਕਵਾ ਕੀਤਾ ਇਤਰਾਜ਼ ਕੀਤਾ ਕਹਿੰਦਾ ਯਾਰ ਥੋੜਾ ਤੇਰੇ ਵੀ ਵੱਜਦਾ ਥੋੜਾ ਮੇਰੇ ਵੀ ਵੱਜਦਾ ਤੂੰ ਕਹਿੰਦੇ ਮੇਰੀ ਆਵਾਜ਼ ਸੁਣੀ ਹੈ ਦੁਕਾਨ ਤੋਂ ਬਾਹਰ ਕਹਾਂ ਜਦੋਂ ਤੇਰੇ ਥੋੜਾ ਵੱਜਦਾ ਲੋਹੇ ਨੂੰ ਕਹਿੰਦਾ ਸੋਨਾ ਤੇਰੇ ਥੋੜਾ ਵੱਜਦਾ ਸਾਰੇ ਬਾਜ਼ਾਰ ਚ ਪਤਾ ਲੱਗਦਾ ਕਹਿੰਦਾ ਇੰਨੀ ਉੱਚੀ ਉੱਚੀ ਤੇਰਾ ਖੜਕਾ ਯਾਰ ਇੰਨੀ ਉੱਚੀ ਸ਼ੋਰ ਸ਼ਾਬਾ ਮਚਾਉਣਾ ਹੈ ਤੂੰ ਲੋਹਾ ਕਹਿੰਦਾ ਬਿਲਕੁਲ ਸਹੀ ਹੈ ਵੀਰੇ ਥੋੜਾ ਤੇਰੀ ਵਜ੍ਹਾ ਥੋੜਾ ਮੇਰੀ ਵਜ੍ਹਾ ਹੈ ਬਿਲਕੁਲ ਸਹੀ ਹੈ ਤੇਰੀ ਆਵਾਜ਼ ਨਹੀਂ ਆਉਂਦੀ ਲੋਹੇ ਦਾ ਥੋੜਾ ਤੇਰੇ ਤੇ ਵਜਦਾ ਲੋਹੇ ਦਾ ਥੋੜਾ ਮੇਰੇ ਤੇ ਵਜਦਾ ਹੈ ਪਰ ਲੋਹੇ ਦਾ ਥੋੜਾ ਤੇਰੇ ਵਾਸਤੇ ਸ਼ਰੀਕ ਹੈ ਤੂੰ ਸੋਨਾ ਉਹ ਲੋਹਾ ਹੈ ਉਹ ਤਾਂ ਕੁੱਟਣੀ ਕੁੱਟਣਾ ਦਾ ਸ਼ਰੀਕਾਂ ਦਾ ਕੰਮ ਤਾਂ ਕੁੱਟਣੀ ਕੁੱਟਣਾ ਹੁੰਦਾ ਹੈ ਕੁੱਟਦੇ ਨੇ ਤੈਨੂੰ ਚੱਲ ਤੈਨੂੰ ਪਤਾ ਹੀ ਹੈ ਪਹਿਲਾਂ ਵੀ ਸ਼ਰੀਕ ਨੇ ਇਹਦਾ ਕੁੱਟਣਗੇ ਉਹ ਕਹਿੰਦਾ ਮੇਰੀਆਂ ਚੀਕਾਂ ਮੇਰਾ ਦਰਦ ਤਾਂ ਜਾਦੇ ਐ ਮੇਰੀਆਂ ਚੀਕਾਂ ਸਾਰੇ ਬਜ਼ਾਰ ਚ ਤਾਂ ਸੁਣਦੀਆਂ ਨੇ ਕਿਉਂਕਿ ਮੈਨੂੰ ਮੇਰੇ ਆਪ ਦੇ ਘੋਟਦੇ ਨੇ ਯਾਰ ਮੈਨੂੰ ਆਹ ਫਰਕ ਐ ਬਸ ਲੋਹੇ ਨੂੰ ਲੋਹਾ ਕਟਦਾ ਸਾਨੂੰ ਦੁੱਖ ਇਸ ਗੱਲ ਦਾ ਸਾਨੂੰ ਸਾਡੇ ਆਪਣਿਆਂ ਨੇ ਲੁੱਟਿਆ ਅੰਗਰੇਜ਼ਾਂ ਨਾਲ ਤਾਂ ਨਿਪਟ ਲਿਆ ਸੀ ਸਾਡੇ ਜੋਧੇ ਕਰਤਾਰ ਸਿੰਘ ਸਰਾਬੇ ਵਰਗੇ ਸ਼ਹੀਦ ਆਜ਼ਮ ਪਾਕ ਸਿੰਘ ਵਰਗੇ ਜੋਧਿਆ ਨੇ ਉਹਨਾਂ ਨੂੰ ਤਾਂ ਹਿਸਾਬ ਕਰ ਲਿਆ ਸੀ ਗੋਰੀਆਂ ਨਾਲ ਤਾਂ ਇਹਨਾਂ ਨਾਲ ਕੌਣ ਕਰੀ ਕਰੀ ਐ ਇਹਨਾਂ ਨਾਲ ਸਾਫ਼ ਕਰਨ ਲੱਗੇ ਹੋਏ ਆ। ਅੱਜ 2 ਸਾਲ ਹੋਏ ਨੇ। ਤੁਸੀਂ ਦੇਖ ਲਓ 2 ਸਾਲਾਂ ਚ ਕੀ ਹੋਰ ਹੋਇਆ ਪੈਣਾ ਸਾਰਿਆਂ ਦਾ ਕਾਂਗਰਸੀਆਂ ਦਾ ਕਰ ਲੀਂਦਾ। ਇੱਕ ਦੂਜੇ ਦੇ ਵਿੱਚ ਵਜਦੇ ਫਿਰਦੇ ਆ। ਜੇ 2 ਸਾਲਾਂ ਚਾਹ ਹਾਲ ਹੋ ਗਿਆ ਜਦੋਂ 2 ਸਾਲ ਹੋਰ ਸਫਲਤਾਪੂਰਵਕ ਲੰਘੇ ਤਾਂ ਸੜਕਾਂ ਤੇ ਆ ਕੇ ਰੋੜਾਂ ਇੱਟੇ ਮਾਰ ਲੱਗ ਜਾਣਗੇ ਲੋਕਾਂ ਦੇ। ਆ ਹਾਲ ਤੋ ਹੀ ਪੀਨ ਦੀ। ਉਹ ਕਹੀ ਤਾਂ ਜਾਂਦਾ ਸੀ ਕਿਦ ਨੂੰ ਸੁਖਵੀਰ ਬਾਦਲ ਕਹਿੰਦਾ ਯਾਰ 5 ਸਾਲ ਇਕੱਠਾਂਗੇ ਕਿਵੇਂ? ਮੈਂ ਕਿਹਾ 5 ਨਹੀਂ। ਹਏ ਦੇਖਿਓ ਸਹੀ ਕਿੰਨੇ ਸਾਲ ਤੁਹਾਨੂੰ ਇਹ ਲੋਕਾਂ ਨੇ ਜੋ ਸਜ਼ਾ ਦੇਣੀ ਹੈ ਕਿਉਂਕਿ ਸਮਝੇਗਾ ਅੱਖ ਨਹੀਂ ਲੋਕਾਂ ਨੂੰ ਚੱਕ ਦਿਓ ਪਰਚੇ ਬਹੁਤ ਹੋ ਚੱਕ ਦਿਓ ਲੁੱਟ ਲੋ ਆ ਆ ਹੁਣ ਇੱਥੇ ਦਫਾ ਪੰਜ ਲਾ ਦਿਓ ਤਾਰਾ ਪੰਜ ਲਾ ਦਿਓ ਆਪਦਾ ਹੋਟਲ ਬਣਾ ਕੇ ਤਾਰਾ ਚੱਕ ਦਿਓ ਲੈ ਸਭ ਕੁਝ ਆਪਣਾ ਸੋ ਭਾਈ ਮੈਂ ਤਾਂ ਇਹ ਕਹਿਣ ਆਇਆ ਤੁਹਾਨੂੰ ਕਿ ਹਜੇ ਕੱਲ੍ਹ ਜ ਹੋਰ ਖੁੱਲਣਗੇ ਕੰਮ ਮਿਲੋਗਾ ਮਾਵਾ ਪੈਣਾ ਨੂੰ ਕੰਮ ਮਿਲ